ਸਮੇਂ ਸਿਰ ਅੱਜ ਟਾਈਮ ਹੈ ਠੰਡ ਦਾ, ਜੇ ਆਪਾਂ ਉਹ ਠੰਡ ਦੇ ਵਿੱਚ ਕਿਸੇ ਗਰੀਬ ਨੂੰ ਦੇ ਦਾਂਗੇ, ਇਹ ਬਹੁਤ ਵੱਡਾ ਪੁੰਨ ਹੋਊਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੀਡੀਓ ਨੂੰ ਸ਼ੇਅਰ ਕਰੋ ਤੇ ਕੁਝ ਮੇਰੇ ਜਿਹੜੇ ਸਤਿਕਾਰਯੋਗ ਵੀਰ ਨੇ, ਉਹ ਨਵੇਂ ਕੱਪੜੇ ਵੀ ਦੇ ਸਕਦੇ ਨੇ। ਸਾਰੇ ਤਰ੍ਹਾਂ ਦੇ ਮੇਰੇ ਸਮਾਜ ਦੇ ਵਿੱਚ ਵੀਰ ਸਾਥੀ ਹਨ। ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਮੇਰੇ ਸਤਿਕਾਰਯੋਗ ਵੀਰਾਂ ਕੋਲ ਕੋਈ ਪੁਰਾਣੇ ਕੰਬਲ, ਖੇਸ, ਟੋਟੀ, ਹੋਰ ਕੋਈ ਪੁਰਾਣਾ ਕੱਪੜਾ ਪਿਆ, ਉਹ ਵੱਧ ਤੋਂ ਵੱਧ ਆਪਾਂ ਦਾਨ ਕਰੀਏ। ਇਹੀ ਮੇਰੀ
ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ ਤੇ ਅੱਜ ਅਸੀਂ ਪਹੁੰਚੇ ਹਾਂ ਸਾਡੇ ਸਮਾਜ ਸੇਵੀ ਰਾਂਝਾ ਬਖਸ਼ੀ ਜੀ ਇੱਕ ਭੱਠੇ ਦੀ ਪਥੇਰ ਤੇ, ਜਿੱਥੇ ਕਿ ਛੋਟੇ ਛੋਟੇ ਬੱਚਿਆਂ ਵਾਸਤੇ ਆਪਣੇ ਘਰ ਇਹਨਾਂ ਇਹਨਾਂ ਦੇ ਬੱਚਿਆਂ ਦੇ ਕੁਛ ਫਾਲਤੂ ਕੱਪੜੇ ਪਏ ਸੀ, ਕਿਉਂਕਿ ਉਹ ਕੱਪੜੇ ਜਿਵੇਂ ਅੱਜ ਕੱਲ੍ਹ ਬਹੁਤ ਹੀ ਠੰਡ ਚੱਲ ਰਹੀ ਹੈਗਾ, ਔਰ ਉਸਨੇ ਸੋਚਿਆ ਕਿ ਮੈਂ ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਨੂੰ ਦੇਣ ਵਾਸਤੇ ਅੱਜ ਪਹੁੰਚੇ ਨੇ ਆਪਣਾ ਰਾਂਝਾ ਬਖਸ਼ੀ ਜੀ ਭੱਠੇ ਦੀ ਪਥੇਰ ਤੇ।
ਸਹੀ ਹੈ।
ਲੋੜਵੰਦ ਜਿਹੜੇ ਛੋਟੇ ਛੋਟੇ ਬੱਚੇ ਨੇ, ਕਿਉਂਕਿ ਆਪਾਂ ਤਾਂ ਜਿਹੜੇ ਸਰਦੇ ਪੁੱਜਦੇ ਘਰਾਂ ਵਾਲੇ ਨੇ ਉਹ ਤਾਂ ਨਵੇਂ ਕੱਪੜੇ ਪਾ ਲੈਂਦੇ ਨੇ, ਪਰ ਅੱਜ ਇਹਨਾਂ ਨੇ ਛੋਟੇ ਛੋਟੇ ਬੱਚਿਆਂ ਵਾਸਤੇ ਆਹ ਕੱਪੜੇ ਇਹਨਾਂ ਨੂੰ ਦਿੱਤੇ ਨੇ। ਬੜੇ ਹੀ ਖੁਸ਼ੀ ਮਨਾ ਰਹੇ ਨੇ ਕਿ ਇਹ ਬੱਚੇ ਦੇਖੋ ਕਿਵੇਂ ਖੁਸ਼ ਹੋ ਰਹੇ ਨੇ। ਸਾਡੇ ਰਾਂਝਾ ਬਖਸ਼ੀ ਜੀ ਜੋ ਸਮਾਜ ਸੇਵੀ ਦਾ ਪਿਛਲੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ, ਅੱਜ ਉਹ ਆਪਣੇ ਬੱਚਿਆਂ ਦੇ ਕੱਪੜੇ ਲੈ ਕੇ ਆਏ ਨੇ ਇਹਨਾਂ ਵਾਸਤੇ। ਆਹ ਦੇਖੋ ਬੱਚੇ ਕਿਵੇਂ ਖੁਸ਼ ਹੋ ਰਹੇ ਨੇ, ਤੁਸੀਂ ਸਾਰੇ ਦੇਖ ਰਹੇ ਹੋ ਕਿ
अगर अगर कोई छोटा बड़ा हो ना, वो उसको वो कर लेना है ना।
ਆਹ ਦੇਖੋ ਕਿ ਕਿੰਨੀ ਕਿੰਨੀ ਖੁਸ਼ੀ ਮਹਿਸੂਸ ਕਰਨੇ ਛੋਟੇ ਛੋਟੇ ਬੱਚੇ।
पैंट बड़ी है, आप छोटी बड़ी कर लेना बेटा फोटो।
बच्चों बच्चों कैसे लग रहा है आपको? अच्छा लग रहा है? बड़े खुश हो रहे हो? हाँ,
पैंट दे गए।
ਆਹ ਦੇਖੋ, ਆਹ ਹੁੰਦਾ ਹੈ ਪੁੰਨ, ਮਤਲਬ ਜਿਵੇਂ ਲੋੜਵੰਦ ਬੱਚਿਆਂ ਨੂੰ ਕੁਛ ਦੇਣਾ, ਉਹ ਇੱਕ ਪਰਮਾਤਮਾ ਦੇ ਘਰ 'ਚ ਵੀ ਉਹਦੀ ਸੁਣੀ ਜਾਂਦੀ ਹੈ।
जे कोई छोटी बड़ी है ना बेटा, उसको ना छोटा बड़ा वो कर लेना है ना, ठीक है। तेरे को आ गया।
ਕੜਾਕੇ ਦੀ ਠੰਡ ਪੈ ਪੈ ਰਹੀ ਹੈ। ਇਹ ਇਹ ਗਰੀਬ ਪ੍ਰਵਾਸੀ ਮਜ਼ਦੂਰ ਨੇ, ਪ੍ਰਵਾਸੀ ਮਜ਼ਦੂਰਾਂ ਵਾਸਤੇ ਇਹਨਾਂ ਦੇ ਘਰੇ ਕੁਛ ਕੱਪੜੇ ਪਏ ਸੀ ਆਪਣੇ ਰਾਂਝਾ ਬਖਸ਼ੀ ਦੇ ਉਹਨਾਂ ਦੇ ਬੱਚਿਆਂ ਦੇ, ਉਹ ਹੁਣ ਲੋੜਵੰਦ ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਨੂੰ ਦੇਣ ਵਾਸਤੇ ਇੱਥੇ ਪਹੁੰਚੇ ਨੇ।
अगर अगर इन रोटी वो बच्चा भी होगा दे देना, इसको दे दे पैंट, इसको दे देना बेटा, डाल लेना, ये डाल लेना ना।
ਆਹ ਦੇਖ,
ये आपके आएगा यार, ये आपके बेटा लोअर लोअर वगैरह, ये आपके आएगा लोअर टी शर्ट लो, ये आपके आ जाएगा, हाँ, किसी को डाल देना, ठीक है। ਸਤਿ ਸ਼੍ਰੀ ਅਕਾਲ ਜੀ।
आपको कैसे महसूस हुआ, कैसे लगा?
अच्छा लगा।
अच्छा लगा, मतलब आपके बच्चों के लिए, मतलब देखिए कपड़े लेकर आया मतलब।
हाँ, चलो अच्छा लगा सब।
अच्छा,
ਸਤਿ ਸ਼੍ਰੀ ਅਕਾਲ ਜੀ, ਮੈਂ ਰਾਂਝਾ ਬਖਸ਼ੀ। ਇਹ ਵੀ ਬੱਚੇ ਸਾਡੇ ਹਨ, ਜੋ ਸਮਾਜ ਦੇ ਵਿੱਚ ਕੋਈ ਵੀ ਰਹਿ ਰਿਹਾ ਹੈ ਉਹ ਸਾਰੇ ਹੀ ਬੱਚੇ ਸਾਡੇ ਹਨ। ਮੇਰੀ ਬੇਨਤੀ ਇਹ ਹੈ ਕਿ ਜਿੰਨੇ ਵੀ ਸਤਿਕਾਰਯੋਗ ਵੀਰ ਮੇਰੀ ਆਵਾਜ਼ ਨੂੰ ਸੁਣ ਰਹੇ ਹਨ, ਠੰਡ ਦਾ ਟਾਈਮ ਹੈ, ਬਹੁਤ ਜ਼ਿਆਦਾ ਠੰਡ ਹੈ, ਕੜਾਕੇ ਦੀ ਠੰਡ ਪੈ ਰਹੀ ਹੈ। ਅਗਰ ਜੇ ਸਾਡੇ ਘਰਾਂ ਦੇ ਵਿੱਚ ਆਪਾਂ ਰਜਾਈਆਂ ਦੇ ਵਿੱਚ ਰਹਿੰਦੇ ਹਾਂ, ਕੋਟ ਪਾਏ ਹੋਏ ਨੇ, ਬੂਟ ਪਾਏ ਹੋਏ ਨੇ, ਪੱਗਾਂ ਬੰਨ੍ਹੀਆਂ ਹੋਈਆਂ ਨੇ, ਅਗਰ ਆਪਾਂ ਦੇਖੀਏ ਜੇ ਮਜ਼ਦੂਰ ਜਾਂ ਕੋਈ ਸੜਕ ਦੇ ਉੱਪਰ ਕਿਨਾਰੇ ਕੋਈ ਆਪਣੇ ਸਾਥੀ ਰਹਿ ਰਹੇ ਹਨ, ਉਹ ਠੰਡ ਦੇ ਵਿੱਚ ਬਹੁਤ ਤੰਗੀ ਮਹਿਸੂਸ ਕਰ ਰਹੇ ਹਨ। ਮੈਂ ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਛੋਟਾ ਜਿਹਾ, ਅਗਰ ਆਪਣੇ ਘਰਾਂ ਦੇ ਵਿੱਚ ਕੋਈ ਫਾਲਤੂ ਕੱਪੜੇ ਪਏ ਨੇ ਜੋ ਆਪਾਂ ਨਹੀਂ ਯੂਜ਼ ਕਰ ਰਹੇ, ਉਹ ਕਿਸੇ ਗਰੀਬ ਨੂੰ ਦਿੱਤੇ ਜਾਣ, ਜੋ ਠੰਡ ਤੋਂ ਬਚੇ ਜਾਣ। ਇਹ ਸਭ ਤੋਂ ਵੱਡਾ ਪੁੰਨ ਹੋਊਗਾ। ਆਪਣੇ ਘਰਾਂ ਦੇ ਵਿੱਚ, ਸਾਰਿਆਂ ਦੇ ਘਰਾਂ ਦੇ ਵਿੱਚ ਇਹੋ ਜਿਹੇ ਕੱਪੜੇ ਪਏ ਨੇ, ਦਸ ਦਸ ਡਰੈਸਾਂ ਅੱਡ ਪਈਆਂ ਨੇ ਜਿਨ੍ਹਾਂ ਨੂੰ ਆਪਾਂ ਯੂਜ਼ ਨਹੀਂ ਕਰਦੇ। ਜੇ ਉਹ ਸਮੇਂ ਸਿਰ, ਅੱਜ ਟਾਈਮ ਹੈ ਠੰਡ ਦਾ, ਜੇ ਆਪਾਂ ਉਹ ਠੰਡ ਦੇ ਵਿੱਚ ਕਿਸੇ ਗਰੀਬ ਨੂੰ ਦੇ ਦਾਂਗੇ, ਇਹ ਬਹੁਤ ਵੱਡਾ ਪੁੰਨ ਹੋਊਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਕੁਛ ਮੇਰੇ ਜਿਹੜੇ ਸਤਿਕਾਰਯੋਗ ਵੀਰ ਨੇ ਉਹ ਨਵੇਂ ਕੱਪੜੇ ਵੀ ਦੇ ਸਕਦੇ ਨੇ। ਸਾਰੇ ਤਰ੍ਹਾਂ ਦੇ ਮੇਰੇ ਸਮਾਜ ਦੇ ਵਿੱਚ ਵੀਰ ਸਾਥੀ ਹਨ। ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਮੇਰੇ ਸਤਿਕਾਰਯੋਗ ਵੀਰਾਂ ਕੋਲ ਕੋਈ ਪੁਰਾਣੇ ਕੰਬਲ, ਖੇਸ, ਕੋਟੀ, ਹੋਰ ਕੋਈ ਪੁਰਾਣਾ ਕੱਪੜਾ ਪਿਆ, ਉਹ ਵੱਧ ਤੋਂ ਵੱਧ ਆਪਾਂ ਦਾਨ ਕਰੀਏ। ਇਹੀ ਮੇਰੀ ਬੇਨਤੀ ਹੈ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।